ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਲੜਕੀ ਦੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਜਿਹੜੀਆਂ ਅਸ਼ਲੀਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਕੀ ਹੈਗੀ ਸੀ ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਜਿਹੜੀ ਡਿਊਟੀ ਲਗਾਈ ਗਈ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਮੇਰੇ ਨਾਲ ਬੈਠੇ ਆ ਐਸਪੀ ਪੀਵੀਆਈ ਇਹਨਾਂ ਦੀ ਡਿਊਟੀ ਲਈ ਸੀ ਕਿ ਇਹਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ 1 ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਉਹ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲਕ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅੱবি ਜਿਹੜਾ ਪ੍ਰਭਜੀਤ ਤੇ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਛਾਣ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸੇ ਦੋਸਤ ਸੀ ਇੱਕ ਮੁੰਡਾ ਉਹਦੇ ਨਾਲ ਉਹਦੀ ਜਨਮ ਸ਼ੋਣ ਜਿਹੜੀ ਹੈਗੀ ਐ ਅੱਗੇ ਕਰ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਲ ਜਿਹੜਾ ਹੋ ਜਾਂਦਾ ਹੈ ਤਾਂ ਜਿਹੜੀ ਰੱਬ ਦੀਤ ਤੇ ਜਿਹੜਾ ਇਹ ਲੜਕੀ ਹੈਗੀ ਸੀ ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ ਆ ਹਰੇਕ ਫੰਕਸ਼ਨਰ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨਰ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਵਜੀਤ ਦਾ ਲੜਕਾ ਸੀ ਉਸਨੇ ਉਸਦੇ ਨਾਲ ਜੋ ਉਸਦੀ ਮਰਜ਼ੀ ਤੋਂ ਬਣਾ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੀਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਦੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜਨ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸਬੰਧ ਜਿਹੜੇ ਹੈਗੇ ਲੜਕੀ ਵੱਲੋਂ ਮੜਾਣੇ ਪਾਏ ਗਏ ਪਰ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜਾ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ ਇਹ ਇੱਕ ਜਿਹੜੇ ਸੰਗੀਨ ਜਿਹੜੇ ਦੋਸ਼ ਸੀ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ رائے ਲਈ ਕਾਨੂੰਨੀ رائے ਲੈ ਕੇ ਜਿਹੜੀ ਹੈਗੀ ਹੈ ਜਿਹੜਾ ਮਕਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ BNS ਦੀ 65 ਸੈਕਸ਼ਨ 2 ਜਿਹੜੀ ਕਲॉज ਹੈਗੀ ਹੈ 351 ਜਿਹੜੀ ਇਹਦੀ ਕਲॉज ਹੈਗੀ ਹੈ ਕਲॉज 2 ਐਂਡ ਇਹਦੇ ਨਾਲ ਹੀ 61 ਕਲॉज 2 ਐਂਡ 6 ਜਿਹੜੀ ਹੈਗੀ ਅੱਗੇ ਆਈਟੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67A ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀ ਆ ਦੀ ਆ ਵੀਡੀਓ ਸੀ ਜਿਹੜੀਆਂ ਵੀਡੀਓ ਉਹ ਧਿਆ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੇ ਆ ਗਏ ਤੈਂ ਮﻘਦਮਾ ਦਰਜ ਕਰ ਦਿੱਤਾ ਕਿ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ Prabh ji ਸੀਗਾ ਉਹਦੀ ਉਮਰ ਜਿਹੜੀ 18 ਸਾਲ ਉਹ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈਗੀ 19 ਸਾਲ ਤਾਂ ਦੋਨੇ ਜਿਹੜੇ ਹੈ ਕਹਿੰਦੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ 21 ਇਅਰਸ ਦੇ ਕਰੀਬ ਹੈਗੀ ਆ ਕਾ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈਗੀ ਐ ਕਾਫੀ ਵਾਇਰਲ ਹੋਈਆਂ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਜਿਹੜੀਆਂ ਇਹ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਸਖਤ ਕਾਰਵਾਈ ਜਿਹੜੀ ਹੈਗੀ ਐ ਲਿਆਂਦੀ ਜਾਏਗੀ